ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਮਾਲਵਿੰਦਰ ਸਿੰਘ ਜੀ ਬੈਨੀਪਾਲ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ, ਕੁਝ ਖਾਸ ਮੁੱਦਿਆਂ ਦੇ ਸੰਬੰਧ ਵਿੱਚ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਬੈਨੀਪਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੈਨੀਪਾਲ ਜੀ, ਪਹਿਲਾਂ ਤੁਸੀਂ ਆਪਣਾ ਡੈਜਿਗਨੇਸ਼ਨ ਦੱਸੋ।
ਪਾਰਟੀ ਹੈਗੀ ਸਾਡੀ ਜਨਤਾ ਦਲ ਯੂਨਾਈਟਿਡ, ਜਿਹਦੇ ਲੀਡਰ ਸਾਹਿਬ ਤੇ ਪ੍ਰਧਾਨ ਨੇ ਸ਼੍ਰੀ ਨਿਤਿਸ਼ ਕੁਮਾਰ ਜੀ, ਜੋ ਬਿਹਾਰ ਰਾਜ ਦੇ ਮੁੱਖ ਮੰਤਰੀ ਨੇ, ਤੇ ਮੇਰੀ ਡੈਜ਼ਿਗਨੇਸ਼ਨ ਪੰਜਾਬ ਸੂਬਾ ਪ੍ਰਧਾਨ ਜਨਤਾ ਦਲ ਯੂਨਾਈਟਿਡ।
ਠੀਕ ਹੈ ਜੀ।
ਹਾਂਜੀ।
ਬੈਨੀਪਾਲ ਜੀ, ਜਿਹੜੀ ਤੁਸੀਂ ਕੱਲ ਆਪਣੇ ਗ੍ਰਹਿ ਵਿਖੇ ਮੀਟਿੰਗ ਕੀਤੀ ਹੈ ਕੁਝ ਖਾਸ ਮੁੱਦਿਆਂ ਦੇ ਸੰਬੰਧ ਵਿੱਚ, ਉਹਦੇ ਕੀ ਮੁੱਦੇ ਸੀ ਉਹਦੇ?
ਦੇਖੋ, ਕੱਲ ਦੀ ਜਿਹੜੀ ਮੀਟਿੰਗ ਸੀਗੀ, 2027 ਦੀ ਜਿਹੜੀ ਇਲੈਕਸ਼ਨ ਆ ਰਹੀ ਹੈ, ਕਿਉਂਕਿ ਦੇਖੋ ਅਸੀਂ ਇੱਕ ਪੋਲੀਟੀਕਲ ਪਾਰਟੀ ਹੈਗੇ ਤੇ ਪੋਲਿਟਿਕਸ ਤਾਂ ਚਲੋ ਕਰਨਾ ਹੀ ਹੈ, ਤੇ ਇੱਕ ਪੋਲੀਟੀਕਲ ਪਾਰਟੀ ਇਲੈਕਸ਼ਨ ਜਿਹੜਾ ਪ੍ਰੋਸੈਸ ਹੈ ਉਸ 'ਚ ਪਾਰਟ ਲੈਂਦੀ ਹੈ। ਤੇ ਕੱਲ ਦੀ ਜਿਹੜੀ ਮੀਟਿੰਗ ਸੀਗੀ ਉਹ 2027 ਦੀ ਇਲੈਕਸ਼ਨ ਦੇ ਬਾਰੇ ਸੀ, ਤੇ 2027 ਦੇ ਇਲੈਕਸ਼ਨ 'ਚ ਜਨਤਾ ਦਲ ਯੂਨਾਈਟਿਡ ਪੂਰੇ ਜ਼ੋਰ ਸ਼ੋਰ ਨਾਲ ਲੜੇਗੀ, ਤੇ ਉਸ ਦੇ ਬਾਰੇ ਅਸੀਂ ਵਿਚਾਰ ਕਰਨ ਤੇ ਸਾਰੇ ਅੱਡ-ਅੱਡ ਸੂਬੇ ਦੇ ਡਿਸਟ੍ਰਿਕਟ ਤੋਂ ਸਾਡੇ ਪ੍ਰਧਾਨ ਆਏ ਸੀਗੇ, ਤੇ ਉਹਨਾਂ ਦੀ ਰਾਏ ਪਹਿਲਾਂ ਅਸੀਂ ਲੈਣੀ ਸੀ ਕਿ ਆਪਾਂ ਲੜੀਏ ਜਾਂ ਨਾ ਲੜੀਏ, ਤੇ ਸਾਰਿਆਂ ਦੀ ਰਾਏ ਸੀ ਕਿ ਲੜੀਏ। ਤੇ ਉਸ ਤੋਂ ਬਾਅਦ ਅਸੀਂ ਇੱਕ ਸਟ੍ਰੈਟਜੀ ਕਿਵੇਂ ਲੜਨਾ ਹੈਗਾ ਤੇ ਉਹਦੇ ਬਾਰੇ ਵਿਚਾਰ ਅਸੀਂ
ਵਿਚਾਰ ਵਟਾਂਦਰਾ ਕੀਤਾ।
ਕੀਤਾ ਕੱਲ।
ਤੇ ਕੀ ਤੁਸੀਂ ਬਾਹਰਲੀ ਸਟੇਟਾਂ 'ਚ ਲੜ ਰਹੇ ਨੇ ਕਿ ਇਸੇ ਸੰਬੰਧ ਵਿੱਚ ਪੰਜਾਬ ਵਿੱਚ ਵੀ ਲੜ ਰਹੇ ਆਪਣੇ ਹਲਕਿਆਂ 'ਚ?
ਹਾਂਜੀ ਹਾਂ, ਬਾਕੀ ਜਿਵੇਂ ਚਲੋ ਬਿਹਾਰ ਰਾਜ 'ਚ ਤਾਂ ਆਪਣੀ ਸਰਕਾਰ ਹੈਗੀ ਹੋਈ ਪਾਰਟੀ ਦੀ।
ਹਾਂਜੀ।
ਹੋਰ ਕਈ ਜਿਵੇਂ ਮਨੀਪੁਰ ਹੋ ਗਿਆ, ਅਰੁਣਾਚਲ ਪ੍ਰਦੇਸ਼ ਹੋ ਗਿਆ, ਨਾਗਾਲੈਂਡ 'ਚ ਵੀ, ਨਾਗਾਲੈਂਡ 'ਚ ਐਮਐਲਏ ਹੈ, ਅਰੁਣਾਚਲ ਪ੍ਰਦੇਸ਼ 'ਚ ਐਮਐਲਏ, ਮਨੀਪੁਰ 'ਚ ਵੀ ਸੈਕਿੰਡ ਲਾਰਜੈਸਟ ਪਾਰਟੀ ਸੀ ਸਾਡੀ।
ਹਾਂਜੀ।
ਤੇ ਹੋਰ ਰਾਜਾਂ 'ਚ ਵੀ ਲੜਦੀ ਹੈ ਪਾਰਟੀ।
ਤੇ ਇਸ ਜਿਸ ਤਰ੍ਹਾਂ ਕਿ ਉੱਥੇ ਆਪਣਾ ਨਾਗਾਲੈਂਡ 'ਚ ਤੁਹਾਡੇ ਐਮਐਲਏ ਹੈਗੇ ਆ, ਕਿ ਇਸੇ ਤਹਿਤ ਤੁਸੀਂ ਪੰਜਾਬ ਦੇ ਵਿੱਚ ਵੀ ਚਾਹੁੰਦੇ ਕਿ ਸਾਡੇ ਵੀ ਐਮਐਲਏ ਬਣਨ?
ਬਿਲਕੁਲ, ਦੇਖੋ, ਬਲਕਿ ਅਸੀਂ ਜਿੰਨੇ ਅਸੀਂ ਪਾਰਟੀ ਦੇ ਮੈਂਬਰ ਹੈ, ਅਸੀਂ ਜਾ ਕੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਇਲੈਕਸ਼ਨ ਪ੍ਰੋਸੈਸ 'ਚ ਲੜੀਏ, ਅਸੀਂ ਨਾ ਉਹਨਾਂ ਦੀ ਜਿਹੜੀ ਨੀਤ ਤੇ ਨੀਤੀ ਹੈਗੀ, ਉਸ ਨਾਲ ਬਹੁਤ ਪ੍ਰਭਾਵਿਤ ਹੈਗੇ। ਦੇਖੋ, ਬਿਹਾਰ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ, ਜਿਵੇਂ ਪੰਜਾਬ ਹੈਗਾ। ਪੰਜਾਬ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ।
ਬਿਲਕੁਲ।
ਜਿਸ ਸਮੇਂ ਸਾਡੇ ਲੀਡਰ ਨੇ ਬਿਹਾਰ ਤੇ ਪਹਿਲੀ ਵਾਰੀ ਉਹ ਮੁੱਖ ਮੰਤਰੀ ਬਣੇ ਨੇ ਤੇ ਉਹਦੀ ਡੋਰ ਸੰਭਾਲੀ, ਉਦੋਂ ਤੋਂ ਲੈ ਕੇ ਜੇ ਤੁਸੀਂ ਅੱਜ ਦੇਖੋ, ਜੋ ਬਿਹਾਰ 20 ਸਾਲ ਪਹਿਲਾਂ ਸੀ ਤੇ ਜੋ ਅੱਜ ਹੈਗਾ, ਉਸ ਟਾਈਮ ਆਪਣੇ ਪੰਜਾਬ ਤੋਂ ਦੇਖੋ ਕਈ ਲੋਕ ਆਪਣਾ ਟਰੱਕ ਲੈ ਕੇ ਜਾਂਦੇ ਸੀਗੇ।
ਹਾਂਜੀ।
ਉਹੀ ਤੁਹਾਨੂੰ ਦੱਸ ਦੇਣਗੇ ਕਿ ਉਸ ਟਾਈਮ ਤੇ ਜਿਹੜੇ ਲੋਕ ਜਾਂਦੇ ਸੀ ਕਿ ਉਸ ਟਾਈਮ ਡਰਦੇ ਸੀ ਕਿ ਬਿਹਾਰ ਚੋਂ ਲੰਘ ਰਹੇ ਆ ਤੇ ਪਤਾ ਨਹੀਂ ਕਿੱਥੇ ਲੁੱਟ ਲਈਏ। ਤੇ ਉਦੋਂ ਕਹਾਵਤ ਸੀ ਕਿ ਜੀ ਉੱਥੇ ਨਾ ਬਿਹਾਰ 'ਚ ਗੱਡੀ ਸੜਕ ਤੇ ਨਹੀਂ, ਮਤਲਬ ਸੜਕ 'ਚ ਖੱਡੇ ਨੇ।
ਹਾਂਜੀ।
ਤੇ ਅੱਜ ਜੇ ਜਾ ਕੇ ਦੇਖੋ, ਹੁਣ ਤਾਂ 350 ਸਾਲ ਜਦ ਸਾਡੇ ਦਸਵੇਂ ਪਾਤਸ਼ਾਹੀ ਦਾ ਮਨਾਇਆ ਗਿਆ ਉੱਥੇ ਬਿਹਾਰ 'ਚ, ਉਸ ਤੋਂ ਬਾਅਦ ਸਿੱਖ ਸੰਗਤ ਬਹੁਤ ਜਾਂਦੀ ਹੈ ਪੰਜਾਬ ਤੋਂ।
ਹਾਂਜੀ। ਬਿਲਕੁਲ ਜੀ।
ਉਹਨਾਂ ਨੂੰ ਪੁੱਛ ਕੇ ਦੇਖੋ ਕਿ ਬਿਹਾਰ ਕਿਹੋ ਜਿਹਾ ਹੈਗਾ ਅੱਜ।
ਹਾਂਜੀ।
ਤੁਸੀਂ ਮੈਨੂੰ ਨਾ ਮੰਨੋ, ਗੂਗਲ ਕਰਕੇ ਦੇਖੋ, ਅੱਜ ਦੀ ਡੇਟ 'ਚ ਬਿਹਾਰ ਇੱਕ ਹਾਈਐਸਟ ਗਰੋਥ ਰੇਟ ਹਿੰਦੁਸਤਾਨ 'ਚ, ਡਬਲ ਡਿਜਿਟ ਦੀ ਇਕਨੋਮੀ ਉਹਨਾਂ ਦੀ ਚੱਲ ਰਹੀ ਹੈ। ਜਿੱਥੇ ਕਿ ਪੂਰਾ ਦੇਸ਼ 7%, 6% ਦੀ ਗਰੋਥ ਤੇ ਹੈ, ਬਿਹਾਰ ਡਬਲ ਡਿਜਿਟ ਤੇ, ਮਤਲਬ ਮੇਰੇ ਖਿਆਲ 13% ਜਾਂ 14% ਤੇ ਗਰੋ ਕਰ ਰਿਹਾ। ਮਤਲਬ ਇੱਕ ਲੀਡਰ ਨੇ ਜਦੋਂ ਬਿਹਾਰ ਨਾ ਝਾਰਖੰਡ ਤੋਂ ਅੱਡ ਹੋਇਆ, ਤੇ ਜਿੰਨੇ ਵੀ ਰਿਸੋਰਸਸ ਸੀਗੇ ਉਹ ਤਾਂ ਝਾਰਖੰਡ 'ਚ ਚਲੇ ਗਏ, ਜਿਹੜੀ ਕਮਾਈ ਦਾ ਜਿਹੜਾ ਸਾਧਨ ਸੀਗਾ।
ਹਾਂਜੀ। ਬਿਲਕੁਲ।
ਤੇ ਬਿਹਾਰ ਕੋਲ ਰਹਿ ਗਿਆ ਖੇਤੀਬਾੜੀ।
ਹਾਂਜੀ।
ਜਿਵੇਂ ਕਿ ਆਪਣੇ ਪੰਜਾਬ ਕੋਲ ਹੈ, ਜਿਵੇਂ ਹਰਿਆਣਾ ਚਲਾ ਗਿਆ ਜਾਂ ਹੋਰ ਅੱਡ ਹੋ ਗਏ। ਤੇ ਉਹ ਖੇਤੀਬਾੜੀ ਨੂੰ ਦੇਖੋ, ਉਸੀ ਜ਼ਮੀਨ ਨੂੰ ਲੈ ਕੇ ਸਾਡੇ ਲੀਡਰ ਨੇ ਕਿਵੇਂ ਟਰਨ ਅਰਾਊਂਡ ਕੀਤਾ, ਕਿਵੇਂ ਤਰੱਕੀ ਲਿਆਂਦੀ। ਉਹ ਸਟੇਟ ਨਸ਼ੇ ਡੁੱਬਿਆ ਸੀਗਾ, ਕਰਜ਼ੇ 'ਚ ਡੁੱਬਿਆ ਸੀਗਾ। ਲੋਕ ਆਪਾਂ ਦੇਖਦੇ ਹੀ ਆ, ਆਪਣੇ ਪ੍ਰਵਾਸੀ ਭਾਈ ਆ ਕੇ ਪੰਜਾਬ ਜਾਂ ਹੋਰ ਸਟੇਟਾਂ ਜਾ ਕੇ ਕੰਮ ਕਰਦੇ ਸੀ, ਹੁਣ ਘਟ ਗਏ।
ਬਿਲਕੁਲ।
ਕਿਉਂ? ਕਿਉਂਕਿ ਉੱਥੇ ਹੀ ਉਹਨਾਂ ਨੂੰ ਰੋਜ਼ਗਾਰ ਸਾਧਨ ਮਿਲਣ ਲੱਗ ਗਿਆ। ਬਲਕਿ ਇੰਡਸਟਰੀ ਪੰਜਾਬ 'ਚ ਪਹਿਲਾਂ ਆਪਾਂ ਇੱਕ ਨੰਬਰ ਸੂਬਾ ਹੁੰਦਾ ਸੀ ਕਿਸੇ ਜ਼ਮਾਨੇ 'ਚ, ਤੁਸੀਂ ਦੇਖੋ ਹੁਣ ਥੱਲੇ, ਖੁਦ ਦੇਖੋ, ਬਿਹਾਰ ਤੋਂ ਥੱਲੇ ਚਲਾ ਗਿਆ ਪੰਜਾਬ।
ਬਿਲਕੁਲ, ਬਿਲਕੁਲ।
ਤੇ ਇੱਕ ਪੰਜਾਬੀ ਹੋਣ ਦੇ ਨਾਤੇ, ਪੰਜਾਬ ਤੋਂ ਹੋਣ ਦੇ ਨਾਤੇ, ਇਹ ਬਹੁਤ ਦੁੱਖ ਲੱਗਦਾ, ਦਰਦ ਲੱਗਦਾ ਕਿ ਆਪਾਂ ਕਿੰਨੀਆਂ ਰਵਾਇਤੀਆਂ ਪਾਰਟੀਆਂ ਆ ਗਈਆਂ।
ਹਾਂਜੀ। ਹਾਂਜੀ।
ਫਿਰ ਆਪਾਂ ਬੜੇ ਚਾਅ ਨਾਲ ਆਮ ਆਦਮੀ ਪਾਰਟੀ ਲਿਆਂਦੀ ਕਿਸੇ ਜ਼ਮਾਨੇ 'ਚ, ਮੈਂ ਵੀ ਉਹਦੇ 'ਚ ਹਿੱਸੇਦਾਰ ਹੁੰਦਾ ਸੀਗਾ।
ਹਾਂਜੀ।
ਬੜੀ ਉਮੀਦ ਦੇ ਨਾਲ, ਲੇਕਿਨ ਪੰਜਾਬ ਨਿਰਾਸ਼ ਹੋ ਗਿਆ ਬਹੁਤ। ਬੇਰੋਜ਼ਗਾਰੀ, ਕ੍ਰਾਈਮ ਕਿੰਨਾ ਵੱਧ ਗਿਆ, ਨਸ਼ੇ ਵੱਧ ਗਏ। ਤੁਸੀਂ ਬਿਹਾਰ ਜਾ ਕੇ ਦੇਖੋ, ਇੰਨਾ ਕ੍ਰਾਈਮ ਹੁੰਦਾ, ਹੁਣ ਕ੍ਰਾਈਮ ਬਹੁਤ ਘਟ ਗਿਆ।
ਬਿਲਕੁਲ ਜੀ।
ਨਸ਼ਾ ਵੈਸੇ ਹੀ ਉਹਨਾਂ ਨੇ ਬੰਦ ਹੀ ਕਰਤਾ ਉੱਥੇ ਬਿਹਾਰ 'ਚ। ਤੇ ਹਾਂਜੀ, ਹਾਂ।
ਹਾਂਜੀ, ਬਿਲਕੁਲ ਜੀ, ਬੈਨੀਪਾਲ ਜੀ, ਤੁਸੀਂ ਹੁਣੇ ਕਿਹਾ ਵੀ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ। ਜਿਹੜੀਆਂ ਪਹਿਲਾਂ ਸਰਕਾਰਾਂ ਆਈਆਂ ਸੀ, ਕਾਂਗਰਸ ਸਰਕਾਰ ਆਈ, ਅਕਾਲੀ ਸਰਕਾਰ ਆਈ, ਉਹਨੇ ਵੀ ਕੁਛ ਨਹੀਂ ਕੀਤਾ। ਮੰਨ ਲਓ ਹੁਣ ਤੁਸੀਂ ਇੰਨੀ ਵਰਕ ਕਰ ਰਹੇ ਜੀ, ਤੁਹਾਡੀ ਜਨਤਾ ਦਲ ਯੂਨਾਈਟਿਡ ਜਿਹੜੀ ਪੰਜਾਬ ਸਰਕਾਰ 'ਚ ਹੋਂਦ ਬਣਾ ਦਿੰਦੀ ਆ, ਤੇ ਫਿਰ ਤੁਸੀਂ ਕੀ ਕਰੋਗੇ?
ਅੱਛਾ, ਪਹਿਲਾਂ ਮੈਂ ਇੱਕ ਬਾਤ ਕਲੀਅਰ ਕਰਾਂ ਕਿ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਕੁਝ ਨਹੀਂ ਕੀਤਾ।
ਹਾਂਜੀ।
ਉਹਨਾਂ ਨੇ ਵੀ ਬਹੁਤ ਕੁਝ ਕੀਤਾ, ਲੇਕਿਨ ਇੱਕ ਨਾ ਨੀਤੀ ਤੇ ਨੀਤ ਹੋਣਾ ਚਾਹੀਦਾ ਹੈ, ਜੋ ਕਰਦੇ ਹੋ ਉਸ 'ਚ ਤਰੱਕੀ ਹੋਣੀ ਚਾਹੀਦੀ ਹੈ।
ਹਾਂਜੀ।
ਕੀਤਾ ਜ਼ਰੂਰ ਹੈਗਾ, ਲੇਕਿਨ ਕੀ ਕਾਰਨ ਹੈ ਕਿ ਆਪਾਂ ਕਰਨ ਦੇ ਬਾਵਜੂਦ ਆਪਾਂ ਪਿੱਛੇ ਹਟ ਰਹੇ ਹਾਂ, ਅੱਗੇ ਨਹੀਂ ਜਾ ਰਹੇ?
ਬਿਲਕੁਲ।
ਸੋ ਉਹੀ ਇੱਕ ਨਾ ਦੇਖੋ, ਸਾਡੇ ਲੀਡਰ ਨੇ ਬੜੀ ਸਾਫ਼ ਨੀਤ ਤੇ ਨੀਤੀ ਨਾਲ ਕੰਮ ਕੀਤਾ ਹੈ। ਉਹ ਪਿੱਛੇ ਤੋਂ ਅੱਗੇ ਚਲਾ ਗਿਆ, ਆਪਾਂ ਅੱਗੇ ਤੋਂ ਪਿੱਛੇ ਆ ਗਏ ਕਰਨ ਦੇ ਬਾਵਜੂਦ ਵੀ। ਸੋ ਉਹ ਚੇਂਜ ਲਿਆਉਣਾ ਚਾਹੁੰਦੇ ਹਾਂ।
ਹਾਂ।
ਤੇ ਇੱਕ ਚੰਗੀ ਸਾਫ਼ ਨੀਤ ਤੇ ਨੀਤੀ ਲਿਆ ਕੇ, ਇਹ ਨਹੀਂ ਕਿ ਆਪਾਂ ਕਹਿੰਦੇ ਕਿ ਉਹ ਆ ਕੇ ਇੱਥੇ ਰਾਜੇ,
ਬਿਲਕੁਲ ਠੀਕ ਹੈ।
ਕੰਮ ਆਪਾਂ ਹੀ ਕਰਾਂਗੇ ਪੰਜਾਬੀ, ਬਸ ਉਹਨਾਂ ਦੀ ਸੋਚ ਲਿਆਵਾਂਗੇ, ਉਹਨਾਂ ਦੀ ਲੀਡਰਸ਼ਿਪ ਡਾਇਰੈਕਸ਼ਨ ਲਿਆ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਆਪਣਾ ਦੇਖੋ ਯੂਥ ਕਿੰਨਾ ਹੋਣਹਾਰ ਹੈ, ਇੱਥੇ ਵਿਚਾਰੇ ਧੱਕੇ ਖਾਂਦੇ ਆ ਕਿਉਂਕਿ ਬੇਰੋਜ਼ਗਾਰ ਹੈ, ਤਾਂ ਨਸ਼ੇ 'ਚ ਅਗਲਾ ਤਾਂ ਹੀ ਜਾਂਦਾ ਦੁਖੀ ਹੋ ਕੇ, ਜਾਂ ਹੋਰ ਕੁਝ ਨਹੀਂ ਹੈ। ਬਾਹਰ ਇਹੀ ਯੂਥ ਜਦੋਂ ਬਾਹਰ ਚਲੇ ਜਾਂਦਾ ਹੈ, ਤੁਸੀਂ ਬਾਕੀ ਦੇਸ਼ਾਂ ਦੇਖ ਲਓ, ਅਮਰੀਕਾ ਚਲੋ, ਆਸਟ੍ਰੇਲੀਆ, ਕੈਨੇਡਾ, ਕਿਤੇ ਦੇਖੋ, ਯੂਕੇ, ਕਿੰਨਾ ਜਾ ਕੇ ਆਹੀ ਪੰਜਾਬੀ ਯੂਥ ਇੰਨੀ ਤਰੱਕੀ ਕਰਦਾ ਹੈ, ਇੱਥੇ ਵਿਚਾਰੇ ਧੱਕੇ ਖਾ ਰਹੇ ਨੇ। ਇਹ ਆਪਣੀ ਬੇਸਿਕਲੀ ਪਾਲਿਸੀ ਤੇ ਆਪਣੀ ਸਰਕਾਰ ਦੀ ਨੀਤੀਆਂ ਤੇ ਨਿਰਭਰ ਹੈਗਾ।
ਨਿਰਭਰ ਹੈ। ਬਿਲਕੁਲ ਜੀ। ਬੈਨੀਪਾਲ ਜੀ, ਹੁਣ ਗੱਲ ਕਰ ਰਹੇ ਹਾਂ ਜੀ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਸੰਬੰਧ ਵਿੱਚ ਦੱਸੋ ਸਾਨੂੰ ਕੁਛ।
ਆਪਣੇ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲ ਸ਼ਹੀਦੀ ਦਿਹਾੜਾ ਹੈਗਾ ਤੇ ਕਿਸੇ ਵਜ੍ਹਾ ਨਾਲ ਦੇਖੋ ਆਪਣੇ ਬਿਹਾਰ ਦੇ ਸਾਡੇ ਜਿਹੜੇ ਲੀਡਰ ਨੇ ਸ਼੍ਰੀ ਨਿਤਿਸ਼ ਕੁਮਾਰ ਜੀ, ਉਹ ਵੈਸੇ ਬਿਹਾਰ ਕੁੱਲ ਚ 10,000 ਪਰਿਵਾਰ ਨਹੀਂ, 10,000 ਟੋਟਲ ਸਿੱਖ ਸੰਗਤ ਹੋਊਗੀ।
ਹਾਂਜੀ।
ਕੋਈ ਪੋਲੀਟੀਕਲ ਲਾਭ ਨਹੀਂ, ਕੋਈ ਦਿਲੋਂ ਹੀ ਉਹਨਾਂ ਨੂੰ ਲਗਾਵ ਹੈ। ਤੇ ਉਹਨਾਂ ਨੇ ਜਦ ਉਹਨਾਂ ਨੂੰ ਪਤਾ ਲੱਗਿਆ ਕਿ 350 ਸਾਲ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਤੇ ਉਹਨਾਂ ਨੇ ਬੇਨਤੀ ਕੀਤੀ ਸਾਰਿਆਂ ਨੂੰ ਕਿ ਤੁਸੀਂ ਨਾ ਗੁਰੂ ਸਾਹਿਬ ਦੀ ਇੱਕ ਉਹਨਾਂ ਦੇ ਸ਼ਸਤਰਾਂ ਦੀ ਤੇ ਉਹਨਾਂ ਦੇ ਦੇਖੋ, ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ।
ਹਾਂਜੀ। ਹਾਂਜੀ, ਬਿਲਕੁਲ ਜੀ।
ਉਹਨਾਂ ਨੇ ਬਹੁਤ ਕੁਰਬਾਨੀ ਕੀਤੀ, ਸਾਰੀ ਕੌਮਾਂ ਲਈ ਉਹਨਾਂ ਦੀ ਕੁਰਬਾਨੀ ਹੈ ਜੋ ਕੋਈ ਭੁੱਲ ਨਹੀਂ ਸਕਦਾ। ਤੇ ਉਹਨਾਂ ਨੂੰ ਆਨਰ ਕਰਨ ਵਾਸਤੇ ਉਹਨਾਂ ਦੀ ਇੱਕ ਬਿਹਾਰ ਸਰਕਾਰ ਵੱਲੋਂ ਇੱਕ ਯਾਤਰਾ ਬਿਹਾਰ, ਪਟਨਾ ਸਾਹਿਬ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਨਿਰਦੇਸ਼ ਦੇ ਅਨੁਸਾਰ ਤੇ ਬਿਹਾਰ ਤੋਂ ਚੱਲ ਕੇ ਤੇ ਅਨੰਦਪੁਰ ਸਾਹਿਬ ਜਾ ਕੇ ਸਮਾਪਤ ਹੋਊਗੀ।
ਅੱਛਾ।
ਤੁਸੀਂ ਇਹ ਸਮਝੋ ਕਿ ਦਸਵੇਂ ਪਾਤਸ਼ਾਹੀ ਦੇ ਜਨਮ ਸਥਾਨ ਤੋਂ ਲੈ ਕੇ ਕਰਮ ਸਥਾਨ ਤਾਈਂ ਯਾਤਰਾ ਹੈਗੀ।
ਹਾਂਜੀ, ਹਾਂਜੀ। ਬਿਲਕੁਲ ਜੀ।
ਹਾਂਜੀ।
ਇਹ ਕਦੋਂ ਹੋ ਰਹੀ ਹੈ ਜੀ ਕੁਛ?
ਇਹ ਆਪਣੇ ਅਗਸਤ ਦੇ ਅਖੀਰਲੇ ਹਫ਼ਤੇ 'ਚ।
ਠੀਕ ਹੈ।
ਇਹ ਉੱਥੋਂ ਦੀ ਸ਼ੁਰੂਆਤ ਹੋਏਗੀ ਤੇ ਮੇਰੇ ਹਿਸਾਬ ਨਾਲ 15-20 ਦਿਨ ਲੱਗ ਜਾਣਗੇ, ਕਿਉਂਕਿ ਕਈ ਸਟੇਟਾਂ 'ਚੋਂ ਲੰਘਣੀ। ਹਾਂ।
ਠੀਕ ਹੈ ਜੀ। ਬੈਨੀਪਾਲ ਜੀ, ਇਸ ਯਾਤਰਾ ਵਿੱਚ ਸੰਗਤਾਂ ਨੂੰ ਕੁਝ ਅਪੀਲ ਕਰਨਾ ਚਾਹੋ ਤੁਸੀਂ?
ਬਸ ਸੰਗਤਾਂ ਨੂੰ ਇਹੀ ਅਪੀਲ ਹੈ ਕਿ ਦੇਖੋ, ਨੌਵੇਂ ਪਾਤਸ਼ਾਹੀ ਨੇ ਕੁਰਬਾਨੀ ਕੀਤੀ ਹੈ। ਆਪਾਂ ਨੂੰ, ਪੰਜਾਬ ਨੂੰ ਬਹੁਤ ਲੋੜ ਹੈ ਕਿ ਨਸ਼ਿਆਂ ਦੇ ਖਿਲਾਫ ਰਹੀਏ। ਆਪਾਂ ਲੋਕ ਸੇਵਾ ਤਾਂ ਚਲੋ ਆਪਣੇ ਪੰਜਾਬੀ ਕਰਦੇ ਹੈ, ਪਰ ਦਿਲੋਂ ਕਰੀਏ ਤੇ ਆਪਾਂ ਇੱਕ ਪੰਜਾਬ ਦੇ ਬਾਰੇ ਸੋਚੀਏ, ਇੱਕ ਆਪਦੇ ਬਾਰੇ ਨਾ ਸੋਚੀਏ।
ਹਾਂਜੀ।
ਜਿਵੇਂ ਨੌਵੇਂ ਪਾਤਸ਼ਾਹ ਨੇ ਆਪਦੇ ਬਾਰੇ ਬਿਨਾਂ ਸੋਚੇ ਆਪਦੀ ਕੁਰਬਾਨੀ ਦਿੱਤੀ ਲੋਕਾਂ ਲਈ।
ਬਿਲਕੁਲ।
ਆਪਾਂ ਵੀ ਇੱਕ ਦੂਜੇ ਲਈ ਸੋਚ ਕੇ ਤੇ ਆਪਣੀ ਸਟੇਟ ਨੂੰ ਅੱਗੇ ਲੈ ਕੇ ਚੱਲੀਏ।
ਬਿਲਕੁਲ ਠੀਕ ਹੈ। ਠੀਕ ਹੈ ਜੀ ਬੈਨੀਪਾਲ ਜੀ।
ਸਤਿ ਸ਼੍ਰੀ ਅਕਾਲ, ਬਹੁਤ ਖੁਸ਼ੀ ਹੋਈ ਤੁਸੀਂ ਆਏ।
Thank you.
Thank you.